ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਜਿਹੜੀ ਰਾਤ ਤੂੜੀ ਰਹਿ ਗਈ ਸੀ, ਦੋ ਟਰਾਲੀਆਂ ਆਪਣੀਆਂ ਵਿੱਚ ਉਤਾਰਤੀਆਂ, ਹੁਣ ਲੱਗੇ ਵੇ ਉਤਾਰਨ, ਕਰਤਾ ਦੀ ਐਂਡ। ਰੱਬ ਦੀ ਕਿਰਪਾ ਹੈ, ਚਲੋ ਤੂੜੀ ਦਾ ਨਿਬੜ ਗਿਆ, ਸ਼ੈੱਡ ਗਿਆ ਭਰ ਐਨ ਪੂਰਾ। ਇਹਦੇ ਵਿੱਚ ਆਪਣੀਆਂ ਪੈ ਗਈਆਂ ਜੀ ਤਕਰੀਬਨ 13 ਟਰਾਲੀਆਂ, 13 ਟਰਾਲੀਆਂ ਪੈ ਗਈਆਂ। ਅਸਲ ਵਿੱਚ ਮੈਂ ਹਿਸਾਬ ਲਾਇਆ ਤਾਂ ਵੀ 16 ਕੁ ਟਰਾਲੀਆਂ ਪੈ ਜਾਣੀਆਂ ਤੇ ਇੱਕ ਟਰਾਲੀ ਦੀ ਹਲੇ ਗੁੰਜਾਇਸ਼ ਹੋਰ ਹੈਗੀ ਆ। 13 ਪਈਆਂ, 13 ਵਿੱਚ ਜਿਹੜੀਆਂ ਅਸੀਂ ਆਪ ਗੇਰੀਆਂ ਤੀਆਂ ਥੱਲੇ ਥੱਲੇ, ਉਹਨਾਂ ਦੀ ਤੁਆਈ ਨਹੀਂ ਹੋਈ, ਉਹ ਇੱਕਣੀ ਪਿੱਛੇ ਨੂੰ ਉਤਾਰਤੀਆਂ ਉੱਪਰ, ਇੰਨਾ ਤੁਆਈ ਨਹੀਂ ਹੋਈ। ਜੇ ਤੁਆਈ ਕਰਕੇ ਪਾਉਂਦੇ ਤਾਂ ਮੈਨੂੰ ਉਮੀਦ ਸੀ ਵੀ ਇਹਦੇ ਵਿੱਚ 15 ਜਾਂ 16 ਟਰਾਲੀਆਂ ਪੈ ਗਈਆਂ, ਇੰਨੀਆਂ ਟਰਾਲੀਆਂ ਦੀ ਉਮੀਦ ਲਾਈ ਤੀ। ਚਲੋ ਬਥੇਰੀਆਂ ਹੋ ਗਈਆਂ, ਸਰ ਜਾਣਾ ਜੀ ਹੁਣ ਤੂੜੀ ਦਾ ਇਹਨਾਂ ਸਾਲ ਦੀ ਨੀਚੋਂ ਹੋ ਗਈ।
ਲੱਗੇ ਹੈ ਕਰਨ ਖੁਰਲੀ ਨੂੰ। ਨਹੀਂ ਜੀ, ਬਚ ਗਿਆ, ਮੈਨੂੰ ਲੱਗਦਾ ਬਚ ਗਿਆ। ਖੋਲ ਦੋ। ਇਹ ਘੁਮਾਉਂਗੇ ਕਿੱਕਣਾ ਬਾਪਾ ਜੀ? ਹੈਂ?
ਘੰਟਾ ਹੋ ਗਿਆ।
ਹੈ ਬਾਪਾ ਜੀ, ਇਹਨੂੰ ਘੁਮਾਉਂਗੇ ਕਿੱਕਣਾ ਹੁਣ ਉੱਧਰ ਨੂੰ? ਇਹ ਉੱਧਰ ਲੈ ਕੇ ਜਾਣਾ। ਸੱਬਲ ਨਾਲ ਚੱਕ ਲੋ। ਇਹਦੇ ਨਾਲ ਥੋੜੀ ਚੱਕ ਹੋਣਾ ਦੇਵਰਾਜ।
ਪੈਰ ਕੱਢ ਲਓ, ਲੱਤ ਪਰਾਂ।
ਬਸ। ਇਹਦੇ ਸੰਗਲ ਪੈ ਗਿਆ, ਪੈ ਗਿਆ। ਸੱਬਲ ਕੱਢ ਲਾ ਛੋਟੂ। ਚਲੋ ਜੀ। ਆ ਥੋੜਾ ਚੱਕ ਦੇ। ਆ ਗਿਆ ਉੱਪਰੇ। ਨਿਕਲ ਗਿਆ, ਨਿਕਲ ਗਿਆ, ਚੱਕ ਹੋ ਗਿਆ।
ਬਸ। ਖੋਲ ਕੇ ਪਾ ਲਓ, ਖੋਲ ਕੇ ਪਾ ਲਓ ਜੀ। ਚਲੋ ਹੋਇਆ ਪਿੱਛੇ ਦੇਵਰਾਜ। ਬਾਲੇ ਬਾਲੇ। ਹੈ ਬਾਬਾ ਜੀ, ਇਹ ਔਖਾ ਤਾਂ ਹੋ ਗਿਆ, ਕੱਲ ਪੈਪ ਪੱਟਣੇ ਨੂੰ ਉਹ ਕਰਿਆ ਤਾ ਹੈ ਨਾ, ਪਟਿਆ ਤਾ ਹੈ।
ਨਹੀਂ ਤਾਂ ਬਹੁਤ ਸਫਾਲਾ ਨਹੀਂ ਤਾਂ ਬਹੁਤ ਸਫਾਲਾ।
ਹਾਂ, ਉਹਦੇ ਕਰਕੇ ਔਖਾ ਹੋ ਗਿਆ।
ਹੁਣ ਇਹ ਕਰ ਚਾਰ ਜਣੇ ਲਾ ਕੇ ਇਹ ਤੇ ਬਾਲਿਆਂ ਕਹਿੰਦੇ ਕਰ ਲੈਣਗੇ ਨਹੀਂ।
ਉਧਰ ਨੂੰ ਲੈ ਜਾ। ਹੁਣ ਕਿੱਕਣਾ ਕਰੂੰਗੇ ਪਿੱਛੇ ਨੂੰ ਬਾਬਾ ਜੀ?
ਦੇਖਦੇ ਆ।
ਠੀਕ ਹੈ,
ਆਹ ਕਿ ਛੋਟੇ ਛੋਟੇ ਸੰਭਲਾਂ ਸਾਰੇ ਹੀ ਲੱਗ ਗਈ ਇੱਧਰ ਨੂੰ ਹੋਰ ਪੰਜੇ ਜਾਂ ਛੇ।
ਬਸ ਪਾ ਦੇ। ਚਲੋ ਲੱਗ ਗਿਆ ਨਾਲ। ਇੱਥੇ ਤੇ ਚੱਕ ਲਓ ਗੱਪੇ ਇਹਦੇ ਕੋਲ ਤੇ।
ਬਸ ਜੀ, ਬਸ। ਬਸ।
ਮੈਂ ਕਿਹਨੇ ਦੇਖਦਾ ਹੈ ਉਹ ਬੈਠੇ ਸਾਰੇ ਹੀ।
ਇੱਥੇ ਗੱਬੇ ਦੇ ਹੋਊਗਾ ਫਿਰ ਹੁਣ। ਖੋਲ ਲੋ।
ਉਹ ਨਹੀਂ,
ਇੱਕਣਾ ਨਹੀਂ ਲੋਟ ਆਉਣਾ ਜੀ।
ਉਹ ਸਾਰੇ ਜਣੇ ਲੱਗ ਕੇ ਕਹਿੰਦੇ ਤੇ ਪੰਜੇ ਛੇ ਜਣੇ ਲੱਗ ਕੇ ਲਿਆਓ। ਉਹ ਲਿਆ ਤਾਂ ਬਾਲੇ ਲਿਆ ਕੇ ਆਈ ਨੂੰ ਇੱਕ ਨੇ ਦੇਖੇ ਪੰਜੇ ਛੇ ਜਣੇ ਲੱਗ ਕੇ ਧੱਕੇ। ਉਹ ਲਿਆਓ,
ਉਹਦੇ ਨਾਲ ਹੀ, ਬਾਲੇ ਨਾਲ ਤਾਂ ਬਾਲਾ ਰੁਲ ਜਾਣਾ।
ਉਹ ਲਿਆ ਬਾਲੇ ਲਿਆ ਦੋ ਤਿੰਨ।
ਲਿਆਉਂਦੇ ਆ ਬਾਬਾ ਜੀ।
ਆ ਲਿਆ ਦੋ ਤਿੰਨ ਲਿਆਓ।
ਬਸ ਗੱਬੇ ਤੇ ਹੀ ਰਹਿ ਗਿਆ ਬਾਬਾ ਜੀ ਥੋੜਾ ਜਿਹਾ, ਉਹ ਉੱਥੇ ਪਰਲੇ ਪਾਸੇ ਤਾਂ ਹੋ ਗਿਆ।
ਇੱਥੇ ਬਸ।
ਲਓ ਜੀ, ਅੱਜ ਢੋਲ ਲੱਗੇ ਭਰਨ। ਹਾਂ, ਵਾਹਿਗੁਰੂ। ਆਪਣਾ ਆਪਣਾ ਭਰੋ, ਦੇਖਦੇ ਪਏ ਨਾ ਕੌਣ ਭਰਦਾ। ਉਹ ਬੋਲਾ ਲੈ ਆ ਗਿਆ ਛੋਟੂ, ਇੱਕ ਬਾਲਟੀ ਉੱਧਰ ਇੱਕ ਉੱਧਰ, ਇੱਕ ਚ ਪਾ ਪੈਣਾ। ਆ ਥੈਲਾ ਨਹੀਂ ਭਰਨਾ, ਠੀਕ ਆ। ਬਾਪੂ ਅਖਬਾਰ ਪੜ੍ਹਦਾ ਬੈਠਾ। ਬਾਪੂ ਤੂੰ ਬੰਦੇ ਸਾਡੇ ਵਿਗਾੜ ਦਿੰਦਾ ਹੈ। ਉਹ ਆਇਆ ਨਹੀਂ ਉੱਥੇ ਤੇ ਦੇਖ ਲੈ,
ਇਹ ਮੈਂ ਤਾਂ ਕਹਿੰਦਾ ਵੀ ਆ ਜਾ, ਉਹ ਪੁੱਛਣਾ ਇਹਨੂੰ ਬੋਲੇ ਨਹੀਂ ਕਿਹਾ ਬੋਲੇ ਪੁੱਛ ਬੋਲੇ
ਤੇ ਆਇਆ ਕਾਤੇ ਨਹੀਂ ਉਹ? ਲੈ ਚੱਲ ਬਾਲਟੀ ਹੋ ਲਿਆ ਇੱਕ ਹੈ ਕੋਈ।
ਉਹ ਤੇ ਹੈ ਨਹੀਂ ਇਹ ਹੈ ਮੇਰੇ ਕੋਲ ਰੱਖ ਦੇ, ਮੇਰੇ ਕੋਲ ਰੱਖ ਦੇ
ਹੈਂ, ਤੇ ਜਦ ਤੂੰ ਤੰਗ ਕਰਦਾ ਤਾਂ ਆਕੜਦੇ ਆ ਇਹ। ਹੁਣ ਤੂੰ ਦੇਖ ਲੈ ਵੀ ਆਇਆ ਨਹੀਂ ਉਹ। ਉਹਨੂੰ ਸਰੋਂ ਵਾਲਾ ਢੋਲ ਖਾਲੀ ਕਰਨ ਲਾਉਣਾ ਤਾਂ ਉੱਧਰ, ਸਰੋਂ ਵਾਲਾ ਢੋਲ।
ਹੈ ਲੈ ਬਲਾ ਲੋ ਬੁਲਾਵਾ
ਚੱਲ ਕੋਈ ਨਹੀਂ, ਇਹਨੇ ਲੱਗਣ ਤੇ 10 ਮਿੰਟ ਹੋਰ ਹੁਣ ਫੇਰ ਦੇਖਦੇ ਆ। ਹੁਣ ਢੋਲ ਭਰਨਾ ਕਿ ਔਖਾ। ਮੈਂ ਕਿਹਾ ਢੋਲ ਤਾਂ ਅੱਗੇ ਬੋਏ ਕਰਦੇ ਤੇ
ਹਾਂ ਅੱਗੇ ਉਹ ਉੱਥੇ ਖੜਨਾ ਸੜਕ ਵਿੱਚ, ਸੜਕ ਤੇ ਫਿਰ ਥੈਲੇ ਭਰਨੇ, ਇੱਕ ਨੇ ਥੈਲੇ ਭਰ ਕੇ ਇੱਕ ਨੇ ਦੋ ਨੇ ਚੱਕਣੇ, ਦੋ ਨੇ ਢੋਣੇ, ਹਾਂ ਇੱਕ ਨੇ ਢੋਲ ਬਸ ਪੰਜ ਬੰਦੇ ਚਾਹੀਦੇ ਸੀ ਤਾਂ ਢੋਲ ਭਰਦਾ।
ਸੜਕ ਵੇ ਦੋ ਨੇ ਢੋਣੇ, ਇੱਕ ਨੇ ਢੋਲ ਪਰ ਬੈਠਣਾ ਤਾਂ ਢੋਲ ਭਰਦਾ ਤਾ।
ਪੰਜ ਬੰਦੇ,
ਆ ਤਾਂ ਹੁਣ ਕੱਲਾ ਬੰਦਾ ਕੱਲਾ ਹੀ ਭਰ ਰਿਹਾ, ਕੋਲ ਬੈਠਾ ਇਹਨੂੰ।
ਪੰਜ ਬੰਦੇ ਢੋਲ ਭਰਨੇ ਨਾਲੇ ਤੇ ਉਹ ਜਾਂਦੇ ਤੇ ਕਿੱਥੇ ਅੰਦਰ।
ਉਹੀ ਕਹਿੰਦਾ ਮੈਂ, ਇੱਧਰ ਸਾਡੇ ਬੰਦੇ ਗਲਾ ਚ ਵਾਰਦਾਤ ਹੋ ਗਈ।
ਹਾਂ ਹਾਂ ਦੇਖ ਲਾ
ਦਿਖਾਈ ਇੱਧਰ ਮੂੰਹ ਕਰ, ਹੁਣ ਦੇਖਦਾ, ਦਿਖਾਈ ਦਿਖਾਈ। ਓਏ ਛੋਟੂ ਦੇਖ ਤਾਂ ਚੱਕੀ, ਹੁਣ ਤਾਂ ਬਹੁਤ ਘਟ ਗਿਆ। ਰਾਤ ਤਾਂ ਵਿਚਾਰਾ ਦਿਖਦਾ ਨਹੀਂ ਤਾਂ। ਇਹ ਦਵਾਈ ਗਲਤ ਬਦਲਿਆ ਆ। ਇਹਨੂੰ ਜਿੱਥੇ ਭੇਜਿਆ ਉੱਥੇ ਗਿਆ ਨਹੀਂ ਦਵਾਈ ਲੈਣ ਇਹ। ਨਹੀਂ ਉਹ ਕਹਿੰਦਾ ਦਿਲਾ ਸੋਜਾ ਨਹੀਂ ਤਾਂ ਚੜਨਾ। ਹੁਣ ਉਤਰ ਗਿਆ।
ਹਲੇ ਕਿੱਥੇ ਉਤਰਿਆ ਜੀ, ਉਤਰ
ਉਧਰ ਜਾ
ਪਹਿਲਾਂ ਨਾਲ ਤਾਂ ਬਹੁਤ ਫਰਕ ਆ।
ਗਿਆ। ਇਹ ਅੱਖਾਂ ਖੁੱਲ ਗਈ।
ਪਹਿਲਾਂ ਤਾਂ ਅੱਖ ਵੀ ਨਹੀਂ ਸੀ ਖੁੱਲਦੀ ਹੈਗੀ। ਉਹ ਹੁਣ ਪਰਲੀ ਲੈਣ ਖੁੱਲ ਗਈ।
ਅੱਖਾਂ ਖੁੱਲ ਗਈ ਇੱਧਰ ਦੀ ਇੱਧਰ।
ਸ਼ਾਮ ਤੱਕ ਉਤਰ ਜਾਣਾ।
ਆ ਕੇ ਤੇ ਮਲੀ ਜਾਂਦਾ, ਆਉਂਦਾ ਨਹੀਂ ਤੈਨੂੰ, ਊਂ ਲੱਗੀ ਜਾਂਦਾ।
ਪਾਣੀ ਆਉਂਦਾ ਹੈ।
ਅੱਖ 'ਚ ਪਾਣੀ ਵੀ ਬਾਹਰ ਨਿਕਲਣਾ ਤਾਂ ਚਾਹੀਦਾ।
ਇਹਨੇ ਵੀ ਭਰਿੰਡਾਂ ਕਾ ਪੰਗਾ ਲਿੱਤਾ।
ਪੰਗਾ ਥੋੜੀ ਦਿੱਤਾ ਜੀ।
ਹਾਂ।
ਚੌਲ ਕੱਢਣ ਲੱਗਿਆ ਤਾ।
ਚੌਲ?
ਧਾਨ।
ਕਟਾਉਣੇ ਨੂੰ।
ਉਹ ਬਕਸੇ 'ਚ।
ਬਕਸੇ 'ਚ।
ਅੱਗੇ ਵੀ ਉਹਦੇ 'ਚ ਹੋਇਆ ਤੇ ਇੱਕ ਵਾਰੀ।
ਬਕਸੇ 'ਚੋਂ ਉਹਦੇ ਕਰਕੇ ਉਹਦੇ ਭਰਿੰਡਾ ਲੱਗੀ ਸੀ, ਪਤਾ ਨਹੀਂ ਲੱਗਦਾ।
ਨਾ ਫੇਰੀ ਆ ਕੋਈ ਨੂੰ।
ਹਾਂ। ਉਹ ਕੱਲ ਛੋਟੂ ਦੇ ਲੜ ਗਈ ਉੱਥੇ ਦੇ ਵਿੱਚ।
ਹਾਂ, ਛੋਟੂ ਦੇ ਵੀ ਲੜੇ ਸੀ। ਛੋਟੂ ਤੇਰੇ ਕਿੱਥੇ ਲੜੀਆਂ ਤੀਆਂ? ਇਹਦੇ ਕੰਨ 'ਤੇ ਲੜੀ ਦੀ ਤੇ ਸੁੱਜਿਆ ਨਹੀਂ ਹੈਗਾ ਇਹਦੇ। ਇਹਦੇ ਬਹੁਤ ਸੋਜਾ ਚੜਦਾ।
ਨਹੀਂ, ਇਹਨੇ ਕੀ ਕਰਿਆ, ਜਦੇ ਉਹ ਮਲ ਲਿਆ, ਉੱਪਰ ਤੇ ਪੈਟਰੋਲ ਲਾਤਾ।
ਇਹਦੇ ਸੋਜਾ ਬਹੁਤ ਚੜਦਾ।
ਨਹੀਂ, ਇਹ
ਮੈਨੂੰ ਤਾਂ ਐਲਰਜੀ ਹੋ ਜਾਂਦੀ।
ਇਹਨੂੰ ਐਲਰਜੀ ਜਦੇ ਹੋ ਜਾਂਦੀ ਆ, ਅੱਗੇ ਵੀ ਤਾਂ ਦੇਖਿਆ।
ਅੱਖ ਪਰ ਸੋਜਾ ਚੜਦਾ ਹੀ ਚੜਦਾ।
ਸੋਜਾ ਨਹੀਂ, ਮੇਰੇ ਐਲਰਜੀ ਹੋ ਜਾਂਦੀ।
ਇਹਨੂੰ ਐਲਰਜੀ ਹੋ ਜਾਂਦੀ ਆ। ਕੱਲ ਤਾਂ ਫੜੋਗੇ ਤੇ ਪਿੰਡੇ ਪਰ।
ਅੱਛਾ।
ਸਾਨੂੰ ਕੋਈ ਫਰਕ ਹੀ ਨਹੀਂ, ਵਾਲੇ ਦੋ ਲੜ ਲਵੇ, ਚਾਰ ਲੜ ਲਵੇ, ਦੇਖ ਲਾ, ਨਾ ਸੋਜਾ ਨਾ ਵਾਸਤਾ। ਉਹ ਛੋਟੂ ਦੇ ਨਹੀਂ ਚੜਿਆ ਸੋਜਾ ਇਹਨਾਂ, ਇਹ ਜਦੇ ਐਲਰਜੀ ਹੋ ਜਾਂਦੀ ਇਹਨੂੰ। ਧੱਫੜ ਹੋ ਗਏ ਤੇ ਸਾਰੇ ਪਿੰਡੇ ਪਰ।
ਇੱਕ ਲੜੇ ਤੇ ਨਹੀਂ ਕਦੇ ਵੀ ਹੁੰਦੇ, ਦੋ ਲੜੇ ਤੇ ਕੱਲ ਦੋ ਲੜੀਆਂ, ਇੱਕ ਉਰੇ, ਇੱਕ ਨੀਚੇ।
ਤੂੰ ਉੱਤੇ ਲਿਆਉਂਦਾ ਦਵਾਈ ਜਾਂ ਤੈਨੂੰ ਪਤਾ।
ਸ਼ੁਕਰ ਕਰ ਅੱਜ ਪੇਪਰ ਨਹੀਂ ਤਾਂ ਪਰਸੋਂ ਨੂੰ ਪੇਪਰ ਆ।
ਜਾਂਦਾ ਕਿ ਉੱਥੇ ਉਹਨਾਂ ਨੇ ਦੇਖਣਾ ਤਾਂ।
ਐਨਕਾਂ ਲਾ ਕੇ ਲਾ।
ਹਾਂ, ਐਨਕਾਂ ਲਾ ਕੇ ਇੱਕਣੀ ਮੂੰਹ ਨੂੰ ਰੁਮਾਲ ਬੰਨ੍ਹ ਕੇ।
ਹੋਰ।
ਉੱਕਣੀ ਲੰਘ ਜਾਣਾ ਤਾਂ ਪੇਪਰ ਤਾਂ ਦੇਣਾ ਹੀ ਪੈਣਾ ਤਾਂ ਹੈ ਵੀ ਬੋਰਡ ਦੇ ਉਹਦਾ, ਉਹਦੇ ਕਰਕੇ ਕੈਂਸਲ ਹੋ ਗਿਆ ਨਾ।
ਹਾਂਜੀ।
ਨਾ ਫੇਰੀ ਜਾਂ ਤਰਨਵੀਰ ਨੂੰ, ਤੈਨੂੰ ਉਹੀ ਵਹਿਮ ਲੱਗੀ ਜਾਂਦਾ। ਹੈ?
ਲੱਗਦਾ ਹੈ ਕਿ ਪਾਣੀ ਜਿਹਾ ਨਿਕਲ।
ਹੈ, ਮੈਂ ਐਂ ਕਰੀ ਜਾ, ਤੈਨੂੰ ਲੱਗੂਗਾ ਮੈਨੂੰ ਦਿਖਾਈ, ਮੈਂ ਦੇਖਦਾ ਵੀ ਫਿਰ ਅੱਖ 'ਚ ਤੇਰੀ 'ਚ ਪਾਣੀ ਦਿਖਦਾ ਕਿ ਨਹੀਂ।
ਪਾਣੀ ਨਹੀਂ ਆਉਂਦਾ।
ਕਿੰਨਾ ਕੁ ਹੋ ਗਿਆ ਛੋਟੂ? ਅੱਧਾ ਹੋ ਗਿਆ। ਬਸ ਠੀਕ ਆ, ਚੱਲ ਚੱਕ ਦੇ ਕੰਮ ਨੂੰ। ਚੱਲ ਉਧਰ ਦੇਖਾਂ ਸਰੋਂ ਕੱਢਣ ਲਾਇਆ, ਮੈਂ ਕਿਹਾ ਉਹ ਵੀ ਢੋਲ ਉਰੀ ਪਜਾ ਦਈਏ।
ਇੱਕ ਹੋਰ, ਦੋਵੇਂ ਭਰ ਜੂਗੇ ਇੱਥੇ ਹੀ, ਹੈਂ?
ਇੱਥੇ ਹੀ ਭਰ ਦੇਣੇ ਸਾਰੇ ਹੀ।
ਉਹ ਥੋੜੀ ਜਿਹੀ ਫਿਰ ਉਹਦੇ ਬਚੂ।
ਦੇਖਦੇ ਆ। ਹੁਣ ਦਵਾਈ ਕਦ ਲੈਣੀ, ਸ਼ਾਮ ਨੂੰ?
ਹਾਂਜੀ।
ਪਹਿਲਾਂ ਲੈ ਲਈ ਤੀ ਖੁਰਾਕ?
ਹਾਂਜੀ।
ਆਹੋ।
ਟੀਕਾ ਵੀ ਲਵਾਤਾ ਤਾ ਉਹਦਾ, ਟੀਕਾ।
ਫਰਕ ਪੈ ਗਿਆ, ਨਹੀਂ ਤਾਂ ਅੱਖਾਂ ਨਹੀਂ ਖੁੱਲੀਆਂ ਜੇ ਸਵੇਰੇ ਉੱਠਿਆ। ਇੱਕ ਤਾਂ ਫੋਨ ਨਹੀਂ ਚਲਾਉਣਾ ਛੱਡਦਾ। ਮੈਂ ਕਿਹਾ
ਰਾਤ ਨਹੀਂ ਚਲਾਇਆ ਫਿਰ ਇਹਨੇ।
ਫਿਰ ਰਾਤ ਕਾ ਚਲਾਉਣਾ ਤਾਂ ਰਾਤ ਦਿਖਦਾ ਤਾਂ ਹੈ ਨਹੀਂ ਤਾਂ ਕੁਛ।
ਜਦ ਲੜੀ ਹੈ ਜਦੇ ਪਹੁੰਚਾਉਣ ਲੱਗ ਕੇ ਬੈਠਾ ਰਿਹਾ ਅੰਦਰ। ਰਾਤ ਤਾਂ ਪੈ ਗਿਆ।
ਲਓ ਜੀ, ਇੱਧਰ ਵੀ ਲਾਇਆ ਵਾ ਬੰਦਾ ਸਰੋਂ ਕੱਢਣ। ਮੈਂ ਕਿਹਾ ਵੀ ਥੈਲਿਆਂ 'ਚ ਭਰ ਦੇ ਸਾਰੀ, ਉਹ ਉੱਧਰ ਪਜਾ ਦੇਣੀ ਇਹ। ਫਿਰ ਇੱਥੇ ਇਹ ਵੀ ਸ਼ੈੱਡ ਖਾਲੀ ਕਰਨਾ ਨਾ ਸਾਰਾ ਹੀ, ਖਾਲੀ ਕਰਕੇ ਫਿਰ ਫਰਸ਼ ਉੱਚਾ ਕਰਨਾ ਇਹਦਾ ਵੀ, ਜਿਹੜਾ ਆਪਾਂ ਸਲਾਹ ਏ। ਇਹਦੇ ਕਰਕੇ ਹੁਣ ਢੋਲ ਸਾਰੇ ਇੱਕੋ ਜਗ੍ਹਾ ਹੋ ਜੂਗੇ, ਤਾਂ ਕਰਕੇ ਫਿਰ ਇਹਨੂੰ ਵੀ ਕਿਹਾ ਮੈਂ ਭਰ ਦੇ ਥੈਲੇ। ਥੈਲੇ ਭਰ ਕੇ ਰੱਖ ਲੈ ਦੇਵਰਾ, ਜਿੰਨੇ ਹੋ ਗਏ, ਪੰਜ ਹੋ ਗਏ, 5, 10। ਇਹ ਸਰੋਂ ਪਿਛਲੇ ਸਾਲ ਦੀ ਆ, ਦੇਖ ਲੈ, ਪਿਛਲੇ ਸਾਲ ਦੀ ਐਤਕੀ ਤਾਂ ਬੀਜੀ ਹੋਣੀ ਸੀ। ਨਾ, ਲੰਘ ਜਾਣਾ ਸਾਲ ਆਪਣਾ ਫੇਰ। ਐਨ ਮੌਸਮ ਅੱਜ ਫੇਰ ਗੜਬੜ ਹੋ ਗਿਆ ਜੀ, ਐਨ ਪੂਰਾ। ਦੇਖਣਾ ਹਨੇਰੀ ਜੀ ਉੱਠੂਗੀ, ਖੌਰਾ ਹੋਇਆ ਪਿਆ, ਨਾ ਹੀ ਹਵਾ ਚੱਲਦੀ ਆ। ਪਰ ਸ਼ਾਮ ਨੂੰ ਹੋਊਗਾ ਕੁਛ, ਚਾਹੇ ਤਾਂ ਹਨੇਰੀ ਆਵੇ, ਚਾਹੇ ਮੀਂਹ ਆਵੇ, ਖੌਰਾ ਹੋਵੇ ਆ, ਕਰੂੰਗਾ ਕੋਈ ਕਾਰਵਾਈ ਇਹ। ਗਰਮੀ ਵੀ ਹੋ ਗਈ, ਖੌਰਾ ਜਿਹਾ ਹੋ ਗਿਆ, ਹਨੇਰੀ ਜੇ ਵਾਂਗੂ। ਚੱਲ।
ਆਇਓ ਕਹੀ ਜੀ ਤਿਤਲੀ।
ਦੇਖੀ ਜੀ, ਮੈਂ ਤਾਂ ਤੈਨੂੰ ਪੁੱਛਦਾ ਕਿਆ ਹੈ ਇਹ, ਤਿਤਲੀ ਆ?
ਤਿਤਲੀ ਆ।
ਦੋ ਅੱਖਾਂ ਲੱਗਦੀਆਂ।
ਦੇਖ ਲੈ ਐਨ ਹੈ। ਰੱਬ ਦੇ ਰੰਗ ਆ ਇਹ ਵੀ। ਹਾਂ।
ਤਿਤਲੀ ਆ, ਹਾਂ।
ਤਿਤਲੀ ਆ। ਐਨ ਦਿਖਦੀ ਆ। ਦੇਖ ਲੈ।
ਦੇਖ ਲਓ, ਕਿਹੋ ਜੀ ਹੈ।
ਕਹੀ ਨਹੀਂ, ਰੱਬ ਦੇ ਇਹ ਵੀ ਇੱਕ ਜੀ ਆ, ਦੇਖ ਲੈ ਬਣਾਇਆ ਵਾ, ਕਿੰਨੀ ਕਲਾਕਾਰੀ ਕਰੀ ਵੀ ਦੇਖ ਲੈ। ਹੋ ਕਰੀ ਵੀ ਕਿ ਨਹੀਂ, ਦੇਖ ਲੈ, ਐਨ ਅੱਖਾਂ ਲੱਗਦੀਆਂ, ਦੇਖ ਲੈ ਉੱਪਰ ਐਨ ਦੁਆਰਾ ਬਣਿਆ ਵਾ। ਕਿੰਨੀ ਵਧੀਆ ਲੱਗਦੀ ਦੇਖ ਲੈ। ਇਹ ਵੀ ਰੱਬ ਨੇ ਇੱਕ ਚੀਜ਼ ਬਣਾਈ ਵੀ ਕਿ ਨਹੀਂ?
ਹਾਂਜੀ।
ਤੂੰ ਵੀ ਡਰ ਕਾਹਦੇ ਕਿਸੇ ਨੂੰ ਦੇਖ ਕੇ?
ਅਸੀਂ ਕਿਹਾ ਪਤਾ ਨਹੀਂ ਕਿਆ ਹੈ।
ਲੈ। ਅੱਜ ਤੇ ਮਿੰਟ ਲਾਈਦਾ ਫੜਨੇ ਨੂੰ। ਉਹ ਚੱਲ ਕੋਈ ਨਹੀਂ। ਉਹ ਕਿੱਦਾਂ?
ਬਸ ਠੀਕ ਆ।
ਗਡਾਈ ਲੱਗਿਆ ਵਾ ਕਰਨ।
ਹਾਂ।
ਅੱਛਾ।
ਕੱਖ ਜਿਹਾ ਸਾਲਾ ਇਹਦੇ ਬੀਲਾ ਜਿਹਾ ਕਿਤੇ ਕਿਤੇ ਆਹ ਪਾਣੀ ਦੀ ਆ। ਕਿਤੇ ਕਿਤੇ ਆ।
ਠੀਕ ਆ।
ਕਰ ਦਵਾਂ ਮਖਾਂ।
ਵਧੀਆ, ਵਧੀਆ। ਮੌਸਮ ਫੇਰ ਕੁਛ ਨਹੀਂ ਕਰਦਾ, ਨਾ ਖੁੱਲਦਾ ਨਾ।
ਦੇਖ ਲੈ ਕਿੰਨੀ ਆ।
ਗਰਮੀ ਕਰੀ ਪਈ।
ਬਹੁਤ ਗਰਮੀ ਜ਼ਿਆਦਾ। ਅਰੇ ਮੈਂ ਇੱਧਰ ਨੂੰ ਆ ਗਿਆ, ਫਿਰ ਮੈਂ ਕਿਹਾ ਚੱਲ ਉੱਧਰ ਕਰਕੇ ਵੀ ਰੱਖ ਕੇ ਕਰਨੀ ਪੈਣੀ ਆ ਗਡਾਈ। ਦਿਹਾੜੀ ਦਾ ਕੰਮ ਤਾਂ ਹੈ ਨਹੀਂ, ਅੱਧੀ ਦਿਹਾੜੀ ਦਾ ਕੰਮ ਆ, ਦਿਹਾੜੀ ਲਵਾ ਲੈਣੀ ਇੱਕ ਭਈਏ ਤੇ।
ਨਾ, ਨਾ, ਠੀਕ ਆ। ਇਹ 'ਚ
ਕੱਲੇ ਤੇ ਹੁੰਦਾ ਨਹੀਂ ਨਾ, ਫਿਰ ਕੱਲਾ ਜੇ ਲਾ ਕੇ ਤਾਂ ਕੋਈ ਘੰਟਾ 2 ਘੰਟੇ ਲਾਉਂਗਾ, ਘਰ ਨੂੰ ਨੱਠ ਜਾਂਦਾ।
ਇਹ 'ਚ ਡੋਲ ਪਾ ਦੇਣੀ ਸੀ ਇੱਕ ਅੱਧੀ।
ਪਾ ਦਿੰਦੇ ਆ। ਜਿੰਦਾ ਕਿੰਨੇ ਦਾ ਬਣਵਾਇਆ ਤਾ ਤੈਂ ਸੱਚੀ?
ਜਿੰਦਾ ਤੇ 18,000 ਦਾ ਲਿਆ ਤਾ ਉਹਨਾਂ ਦੀ।
ਤੂੰ?
ਹਾਂ।
ਓਹੋ।
ਹਾਂ।
ਇਹ ਮੈਨੂੰ ਕਹਿੰਦਾ 15,000 ਦਾ ਬਣਾ ਦੇਣਾ, ਮਕੜੌਨੇ ਵਾਲਾ।
ਹਾਂ, 18-19 ਹਜ਼ਾਰ ਦਾ ਲਿਆ ਤਾ ਸੀ।
16 ਪਤਾ ਨਹੀਂ ਮੰਗਦਾ ਤਾ। ਆਹ 17 ਮੰਗਦਾ, 16 ਮੰਗਦਾ, 15 ਦਾ ਕਹਿੰਦਾ।
ਚੱਲ ਦੇਖ ਲੈ।
ਮੈਂ ਦੇਖਦਾ।
ਇਹ 'ਚ ਪਾ ਦੇ, ਇਹਦੀ ਸੇਧ ਨੂੰ ਪਾ ਦੇ, ਜਿੱਕਣਾ ਇੱਥੇ ਲਾ ਦੇ ਇੱਕ ਅੱਧੀ ਡੌਲ ਆਏ। ਬੂਟਿਆਂ ਦੀ ਸੇਧ ਨੂੰ ਇੱਕ ਅੱਧੀ ਗਾਹਾਂ ਲਾ ਦੇ।
ਪਾਉਣੀ ਪੈਣੀ ਆ ਨਾ।
ਪਾਣੀ ਸੌਖਾ ਲੱਗ ਜਾਂਦਾ, ਹੋਰ ਤਾਂ ਕੁਛ ਨਹੀਂ। ਤੇ ਅੱਧ ਵਿਚਾਲੇ ਰਹਿ ਜਾਂਦਾ, ਕਦੇ ਲਾਈਟ ਭੱਜ ਜਾਂਦੀ ਆ, ਕਦੇ ਕੁਛ ਹੋ ਜਾਂਦਾ। ਇਹਦੇ ਕਰਕੇ ਹੈ ਤਾਂ ਇੱਕ ਦੋ ਪਾਣੀ ਲੱਗਣੇ ਬਸ, ਇੰਨੇ ਨੂੰ ਤਾਂ ਫਿਰ ਬਰਸਾਤ ਆ ਜਾਂਦੀ ਆ ਗਾਹਾਂ।
ਇਹਦਾ ਬੀਜੇ ਦੇ ਮੀਂਹ ਪੈ ਜਾਂਦਾ ਮੇਰਾ ਤੀਏ ਦਿਨ।
ਹੁਣ ਤੂੰ ਮੀਂਹ ਪਵਾਉਂਗਾ ਅੱਜ?
ਬੀਜਿਆ ਦੇਖ ਨੀ, ਕੱਲ ਤੱਕ ਕਿਣੀਆਂ ਪੈ ਜਾਣੀਆਂ, ਤੈਨੂੰ ਦੱਸਦਾ।
ਕਿਣੀਆਂ ਦੀ ਤਿਆਰੀ ਦਾ ਪੂਰਾ ਮੂਡ ਤਾਂ ਬਣਿਆ ਵਾ ਇਹਦਾ। ਰਾਤ ਨੂੰ ਕੋਈ ਕਰੂੰਗਾ, ਚਾਹੇ ਹਨੇਰੀ ਆਵੇ, ਚਾਹੇ।
ਇੱਧਰ ਬੱਦਲ ਚੜ੍ਹਿਆ ਤਾਂ ਬਹੁਤ ਆ।
ਹਾਂ, ਲੰਘ ਗਿਆ।
ਹਾਂ।
ਜਦ ਮੈਂ ਤਾਂ ਹੀ ਕਣਕ ਪਾਉਣ ਲੱਗਿਆ ਫਟਾ ਦੀ ਫਟ, ਟਰਾਲਾ ਵੀ ਬਾਹਰ ਖੜਾ ਤਾ।
ਅੱਛਾ।
ਮੈਂ ਕਿਹਾ ਇਹਨੇ ਕੋਈ ਕਰ ਦੇਣਾ, ਇਹਦੇ ਨਾਲ ਕਣਕ ਪਾ ਦਈਏ।
ਕਣਕ ਵੇਚ ਕੇ ਕਾਹਦੇ ਆਇਆ?
ਬਸ ਪਾਤੀ, ਢੋਲਾਂ 'ਚ ਭਰਤੇ 25-30 ਕੁਇੰਟਲ ਜਿਹੜੀ ਹੋਈ। ਢੋਲੇ ਲਾਤੇ, ਵੇਚ ਦਾਂਗੇ ਬਾਅਦ ਚ।
ਬਥੇਰੀ ਮਹਿੰਗੀ ਹੋ ਜਾਣੀ।
ਮਹਿੰਗੀ ਨਹੀਂ ਹੋਊ, ਸਸਤੀ ਵਿਕੀ ਜਾਊ ਜਿਹੜੀ ਰੇਟ ਹੋਈ।
ਠੀਕ ਆ।
ਚਲ ਆਜਾ ਦੇਖੀਏ ਉਧਰ ਪਾਣੀ।
ਚੱਲ।
ਬੂਟੇ ਤਾਂ ਸੋਹਣੇ ਚੱਲਣੇ ਆ।
ਬੂਟੇ ਦਾ ਵੀ ਵਧੀਆ ਚੱਲ ਪਏ ਤੇਰੇ।
ਲੈ ਹਾਂ।
ਲੈ ਉਹ ਚੱਲੇ ਹੀ ਨਹੀਂ, ਸਾਰੇ ਧਾਰੇ ਹੋ ਗਏ ਮੇਰੇ, ਦੇ ਲੈ ਮੈਂ ਸਾਰੇ ਪੱਟੇ।
ਹਰੇ ਤਾਂ ਫਿਰ ਰਾਜਾ ਸੁੱਕ ਗਏ, ਪੰਜ ਸੱਤ ਬੂਟੇ ਖਰਾਬ ਹੋ ਗਏ ਵਿੱਚ।
ਤੇ ਮੇਰੇ ਤੇ ਪੱਟ ਕੇ ਲਾ ਲੈਣੇ ਤੇ ਉਹ।
ਹੋਰ ਕਿਹੜੇ ਲੱਗਣੇ ਤੇ?
ਤਾਂ ਕੋਸ਼ਿਸ਼ ਤਾਂ ਕਰੇ ਲੈਣੀ ਤੀ, ਲੱਗਦੇ ਨਾ ਲੱਗਦੇ।
ਤੇ ਵੀ 10 ਬੂਟੇ, 272 ਬੂਟਾ ਦਾ।
262 ਰਹਿ ਗਿਆ।
62 ਕੁ ਰਹਿ ਗਿਆ ਬਸ।
ਚੱਲ ਕੋਈ ਨਹੀਂ।
ਪਰ ਇੱਧਰ ਤਾਂ 10 ਆ।